ਜੀ, ਮੈਂ ਲੈਫਟੀਨੈਂਟ ਅਰਵਿੰਦ ਕੰਬੋਜ ਹਾਂ। ਮੈਂ ਪਿੰਡ ਸਜਰਾਣਾ ਦਾ ਰਹਿਣ ਵਾਲਾ, ਜੋ ਕਿ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਆਉਂਦਾ ਹੈ, ਔਰ ਫਿਲਹਾਲ ਜੋ ਸਾਡੀ ਰਿਹਾਇਸ਼ ਹੈ ਉਹ ਅਬੋਹਰ ਸਿਟੀ ਵਿੱਚ ਹੈਗੀ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੈਂ ਜੋ ਲਕਸ਼ ਬਣਾਇਆ ਸੀ ਉਹ ਕੰਪਲੀਟ ਹੋਇਆ। ਸਨ 2014 ਵਿੱਚ ਇਹ ਜੋ ਸਫ਼ਰ ਸੀ ਉਹ ਸਟਾਰਟ ਹੋਇਆ ਸੀ ਔਰ ਮੈਂ ਭਰਤੀ ਹੋਇਆ ਸੀ as a clerk SKT Corps of EME ਦੇ ਵਿੱਚ। ਔਰ ਫਿਰ ਉਸ ਤੋਂ ਬਾਅਦ ACC commission ਲਈ ਮੈਂ ਪਹਿਲਾਂ ਟਰਾਈ ਕੀਤਾ, ਜੋ ਕਿ ਆਰਮੀ ਕੈਡਿਟ ਕਾਲਜ ਹੁੰਦਾ ਹੈ, ਇੱਕ ਸਰਵਿਸ ਐਂਟਰੀ ਹੁੰਦੀ ਹੈ, ਅਤੇ ਤਿੰਨ ਅਟੈਂਪਟ ਮੈਂ ਦਿੱਤੇ ਸੀ ਅਤੇ ਉਹਨਾਂ ਵਿੱਚ ਨਾਕਾਮੀ ਦਾ ਮੈਨੂੰ ਸਾਹਮਣਾ ਕਰਨਾ ਪਿਆ। ਔਰ ਫਿਰ ਫਿਰ ਉਸ ਤੋਂ ਬਾਅਦ ਮੈਂ ਸਰਵਿਸ ਕਮਿਸ਼ਨ ਅਫਸਰ ਦਾ ਇੱਕ ਟਰਾਈ ਦਿੱਤਾ। ਉਹ ਫਾਈਨਲੀ ਫਿਰ ਉੱਥੋਂ SSB clear ਕਰਕੇ IMA Dehradun ਵਿੱਚ as an cadet officer cadet ਮੈਂ ਉੱਥੇ ਹੋਇਆ ਸਿਲੈਕਟ ਔਰ ਅੱਜ ਲੈਫਟੀਨੈਂਟ ਅਰਵਿੰਦ ਕੰਬੋਜ ਜਿਵੇਂ ਕਹਿਲਾਨਾ। ਜੀ, ਪ੍ਰੇਰਨਾ ਫੈਮਿਲੀ ਹੈ, ਪ੍ਰੇਰਨਾ ਹੈ ਹਰ ਇੱਕ ਉਹ ਆਫਿਸਰ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ, ਸਾਡੀ ਯੂਨਿਟ। ਔਰ ਇੱਕ ਅੱਛੀ ਫੈਮਿਲੀ ਹੋਣ ਦਾ ਇਹੀ ਇੱਕ ਬਹੁਤ ਵੱਡਾ ਫਾਇਦਾ ਹੁੰਦਾ ਕਿ ਹਮੇਸ਼ਾ ਤੁਹਾਨੂੰ ਪੁਸ਼ ਕਰਦੇ ਨੇ ਕਿ ਬੇਟਾ ਔਰ ਅੱਗੇ ਵਧੋ ਔਰ ਅੱਛਾ ਅੱਛਾ ਕਰੋ। ਔਰ ਮੈਨੂੰ ਮੇਰੇ ਟੀਚਰਸ ਵੀ ਹਮੇਸ਼ਾ ਕੁਛ ਇਹੋ ਜਿਹੇ ਮਿਲੇ ਜਿਨ੍ਹਾਂ ਨੇ ਹਮੇਸ਼ਾ ਹੱਥ ਪਕੜ ਕੇ ਮੈਨੂੰ ਅੱਗੇ ਹੀ ਕੀਤਾ ਕਿ ਕੁਛ ਨਹੀਂ ਹੁੰਦਾ, ਇੱਕ ਵਾਰੀ ਹੋਰ ਸਹੀ, ਇੱਕ ਵਾਰੀ ਹੋਰ ਸਹੀ। ਫਿਰ ਮੇਰੀ ਮਿਸਿਸ ਨੇ ਅਤੇ ਇਹਨਾਂ ਨੇ ਮੈਨੂੰ ਕਾਫੀ ਗਾਈਡ ਕੀਤਾ ਕਿ ਅਜੇ ਇੱਕ ਵਾਰੀ ਆਪਾਂ ਹੋਰ ਦੇ ਸਕਦੇ ਹਾਂ, ਲੱਗੇ ਰਹੋ, ਕੁਛ ਨਹੀਂ ਹੁੰਦਾ। ਅਤੇ ਉਹ ਸਾਰੇ ਦੇ ਮਤਲਬ ਫਲਸਰੂਪ ਇਹ ਮੁਕਾਮ ਹਾਸਿਲ ਹੋਇਆ ਅਤੇ ਇਹੀ ਮੇਰੀ ਮੋਟੀਵੇਸ਼ਨ ਵੀ ਸੀ। ਅਟੈਂਪਟਸ ਤਾਂ ਜੀ ACC commission ਵਿੱਚ ਤਿੰਨ ਅਟੈਂਪਟਸ ਹੁੰਦੇ ਨੇ ਔਰ ਫਿਰ ਅੱਗੇ SCO commission ਵਿੱਚ ਵੀ ਤਿੰਨ ਅਟੈਂਪਟਸ ਹੁੰਦੇ ਨੇ। ਅਟੈਂਪਟ ਤਾਂ ਅਜੇ ਹੋਰ ਹੈਗੇ ਸੀ, ਬਟ ਉਹੀ ਕਹਿੰਦੇ ਨੇ ਕਿ ਜਿੰਨਾ ਜਲਦੀ ਆਪਾਂ ਮੁਕਾਮ ਹਾਸਿਲ ਕਰ ਲੈਂਦੇ ਹਾਂ ਉਨਾ ਹੀ ਅੱਛਾ ਹੁੰਦਾ ਹੈ। ਪਹਿਲਾਂ ਤਾਂ ਮੇਰੇ ਫਾਦਰ ਸੂਬੇਦਾਰ ਰਾਧਾ ਕਿਸ਼ਨ ਰਿਟਾਇਰਡ, ਅਤੇ ਉਹਨਾਂ ਨੇ 30 ਇਅਰਸ ਫੌਜ ਨੂੰ ਦਿੱਤੇ ਨੇ ਅਤੇ ਦੇਸ਼ ਦੇ ਸੇਵਾ ਵਿੱਚ ਉਹਨਾਂ ਨੇ ਲਗਾਏ ਨੇ ਕੋਰ ਆਫ EME ਦੇ ਵਿੱਚ ਹੀ। ਫਿਰ ਉਸ ਤੋਂ ਬਾਅਦ ਸੈਕਿੰਡਲੀ ਮੇਰੇ ਕਜ਼ਨ ਨੇ ਕਮਲ, ਅਤੇ ਇਸ ਟਾਈਮ ਹਵਲਦਾਰ ਦੀ ਪੋਸਟ 'ਤੇ ਹੈਗੇ ਨੇ ਔਰ ਫਿਲਹਾਲ ਬੈਂਗਲੌਰ ਪੋਸਟਡ ਨੇ। ਔਰ ਫਿਰ ਤੀਸਰਾ ਮੈਂ ਹੈਗਾ। ਇਹ ਜੋ ਸਫ਼ਰ ਹੈ ਇਹ 2013 ਵਿੱਚ ਸਟਾਰਟ ਹੋ ਗਿਆ ਸੀ ਅਤੇ ਉਸ ਟਾਈਮ ਮੇਰੇ ਕੁਛ ਫਰੈਂਡਸ ਹੈਗੇ ਸੀ ਜੋ ਕਿ ਤਿਆਰੀ ਕਰ ਰਹੇ ਸੀ ਆਰਮੀ ਰਿਕਰੂਟਮੈਂਟ ਦੀ, ਰੈਲੀਜ਼ ਦੀ। ਅਤੇ ਮੈਂ ਉਸ ਟਾਈਮ ਸਟੱਡੀਜ਼ ਵਿੱਚ ਥੋੜ੍ਹਾ ਵੀਕ ਸੀ ਅਤੇ ਮੈਂ ਵੀ ਕੋਸ਼ਿਸ਼ ਕੀਤੀ ਕਿ ਮੈਂ ਵੀ ਆਰਮੀ ਵਿੱਚ ਆਪਦਾ ਇੱਕ ਸਟੈਂਡ ਲੈ ਲਾਂ, ਆਪਦੇ ਪੈਰਾਂ 'ਤੇ ਖੁਦ ਖੜ੍ਹਾ ਹੋ ਜਾਵਾਂ ਔਰ ਫਿਰ ਉਸ ਤੋਂ ਬਾਅਦ ਅੱਗੇ ਦਾ ਸੋਚਾਂ ਕਿ ਅੱਛਾ ਲਾਈਫ ਵਿੱਚ ਕਰਨਾ ਅਤੇ ਬਾਅਦ ਵਿੱਚ ਅੱਗੇ ਐਗਜ਼ਾਮਸ ਦੀ ਤਿਆਰੀ ਕਰਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਮਲ ਕੰਬੋਜ ਹੈ। ਮੈਂ ਅਰਵਿੰਦ ਦਾ ਵੱਡਾ ਭਰਾ ਹਾਂ। ਸਿਰਫ 4 ਮਹੀਨੇ ਮੈਂ ਵੱਡਾ ਇਹਦੇ ਤੋਂ। ਔਰ ਅਸੀਂ ਸਾਡਾ ਕਾਲਜ ਲਾਈਫ ਅਸੀਂ ਇਕੱਠੇ ਬਿਤਾਇਆ, ਪਰ ਕਾਲਜ ਅਸੀਂ ਇਹ ਸੈਕਿੰਡ ਈਅਰ 'ਚ ਹੀ ਸੀਗਾ ਤਾਂ ਇਹ ਮਤਲਬ ਭਰਤੀ ਹੋ ਗਿਆ ਸੀਗਾ। ਅਤੇ ਉਸ ਤੋਂ ਬਾਅਦ ਇਹ ਅਲੱਗ ਰਸਤੇ ਹੋ ਗਿਆ, ਮੇਰਾ ਸਟੱਡੀ 'ਚ ਹੋ ਗਿਆ। ਫਿਰ ਕੀ ਹੋਇਆ ਕਿ ਮੈਂ ਸਟਰਗਲ ਕਰ ਰਿਹਾ ਸੀ ਆਪਦੀ ਗੌਰਮੈਂਟ ਜੋਬ ਲਈ, ਤਾਂ ਫਿਰ ਭਰਤੀ ਆਈ ਸੀਗੀ ਕਾਰਟੋਗ੍ਰਾਫਰ ਸਰਵੇ ਦੀ, ਔਰ ਮੇਰਾ ਫਿਜ਼ੀਕਲ ਸਟੈਂਡਰਡ ਬਹੁਤ ਘੱਟ ਸੀਗਾ, ਸਟੱਡੀ 'ਚ ਮੈਂ ਠੀਕ ਸੀਗਾ। ਤਾਂ ਫਿਰ ਜਦੋਂ ਮੈਂ ਅਰਵਿੰਦ ਨਾਲ ਸ਼ੇਅਰ ਕੀਤਾ ਕਿ ਇੱਦਾਂ ਇੱਦਾਂ, ਇਹ ਕਹਿੰਦਾ ਕੋਈ ਨਹੀਂ ਕਿ ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ ਟ੍ਰੇਨ ਕਰਾਂਗਾ। ਅਤੇ ਤੇਰਾ ਫਿਰ ਇੱਕ ਮਹੀਨਾ ਮੈਂ ਇਸ ਦੀ ਯੂਨਿਟ 'ਚ ਗਿਆ ਸੀ ਭੋਪਾਲ ਦੇ ਅੰਦਰ, ਉੱਥੇ ਇਹਨੇ ਮੈਨੂੰ ਟ੍ਰੇਨ ਕੀਤਾ ਔਰ ਮੈਂ ਭਰਤੀ ਹੋ ਗਿਆ। ਮੇਰੀ ਹਾਂਜੀ, ਮੈਂ ਇਹਦੇ ਤੋਂ ਵੱਡਾ ਹਾਂ, ਪਰ ਮੇਰੀ ਸਰਵਿਸ ਸਿਰਫ 6 ਸਾਲ ਹੈ। ਹਾਲਾਂਕਿ ਮੈਂ ਡਾਇਰੈਕਟ ਹਵਲਦਾਰ ਭਰਤੀ ਹੋਇਆ ਸੀ, ਪਰ ਜੋ ਵੀ ਹੈ ਅੱਜ ਜੋ ਇਸ ਟਾਈਮ 'ਤੇ ਹਾਂ ਤਾਂ ਯੋਗਦਾਨ ਅਰਵਿੰਦ ਦਾ ਹੀ ਹੈ, ਕਿਉਂਕਿ ਅਗਰ ਇਹ ਮੈਨੂੰ ਟ੍ਰੇਨ ਨਹੀਂ ਕਰਦਾ ਤਾਂ ਸ਼ਾਇਦ ਮੈਂ ਮਤਲਬ ਆਰਮੀ 'ਚ ਨਹੀਂ ਹੋਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅਰਵਿੰਦ ਦੀ ਚਾਚੀ ਜੀ ਬੋਲਦੇ ਹਾਂ। ਜੋ ਸਾਨੂੰ ਬਹੁਤ ਹੀ ਮਾਣ ਹੈ, ਮਾਣ ਮਤਲਬ ਇਸ ਨੇ ਸਾਡਾ ਇੰਨਾ ਪੂਰੇ ਇਲਾਕੇ ਵਿੱਚ ਇੰਨਾ ਸਾਡਾ ਇੰਨਾ ਵਧੀਆ ਲੱਗ ਰਿਹਾ ਨਾ, ਜੋ ਸਾਨੂੰ ਬੋਲਦੇ ਨੇ ਲੋਕ, ਤੁਹਾਡਾ ਬੱਚਾ, ਤੁਹਾਡਾ ਬੇਟਾ ਲੈਫਟੀਨੈਂਟ ਬਣਿਆ, ਤਾਂ ਸੁਣ ਕੇ ਸਾਡਾ ਸਿਰ ਹੋਰ ਵੀ ਉੱਚਾ ਹੋ ਜਾਂਦਾ, ਕਿਉਂਕਿ ਆਪਦੇ ਬੱਚਿਆਂ 'ਤੇ ਅਸੀਂ ਇੰਨਾ, ਬੱਚਿਆਂ ਵਿੱਚ ਕੋਈ ਫਰਕ ਨਹੀਂ ਹੈ, ਜਿਵੇਂ ਆਪਦਾ ਬੇਟਾ ਇਸੇ ਤਰ੍ਹਾਂ ਹੀ ਇਹ ਵੀ ਆਪਦਾ ਹੀ ਬੇਟਾ ਹੈ। ਇਸ ਕਰਕੇ ਸਾਨੂੰ ਸਾਰੀ ਸਾਡੀ ਫੈਮਿਲੀ ਦਾ ਸਿਰ ਇੰਨਾ ਉੱਚਾ ਹੋਇਆ ਨਾ ਸਾਰੇ ਪਿੰਡ ਵਿੱਚ, ਸਾਨੂੰ ਬਹੁਤ ਵਧੀਆ ਲੱਗਦਾ, ਬਹੁਤ ਹੀ ਵਧੀਆ ਲੱਗਦਾ। ਇੰਨਾ ਇਸ ਤੋਂ ਇਲਾਵਾ ਸਾਡੇ ਵਾਸਤੇ ਕੋਈ ਸ਼ਬਦ ਹੀ ਨਹੀਂ ਹੈ ਕਹਿਣ ਵਾਸਤੇ, ਜਿੰਨਾ ਵਧੀਆ ਇਹਨਾਂ ਨੇ ਕੀਤਾ। ਦੋ ਬੇਟੇ ਆਰਮੀ ਵਿੱਚ ਨੇ, ਇੱਕ ਦੂਸਰਾ ਸਾਡੀ ਨੂੰਹ ਹੈਗੀ ਉਹ ਪੁਲਿਸ ਵਿੱਚ ਨੇ, ਔਰ ਮੇਰਾ ਬੇਟਾ ਸਬ ਇੰਸਪੈਕਟਰ ਹੈ। ਵੱਡੇ ਵੀਰ ਜੀ ਸਨ ਪਹਿਲੇ, ਜੋ ਅਰਵਿੰਦ ਦੇ ਪਾਪਾ ਜੀ ਸਨ, ਜੋ ਹੁਣ ਰਿਟਾਇਰ ਹਨ। ਹੁਣ ਅਰਵਿੰਦ ਔਰ ਇਹਨਾਂ ਦੇ ਕਜ਼ਨ ਵੱਡੇ ਭਾਈ ਸਾਹਿਬ ਦਾ ਬੇਟਾ ਕਮਲ ਕੰਬੋਜ, ਉਹ ਹੈਗੇ ਨੇ ਦੋ ਬੇਟੇ।
ਬਹੁਤ ਮਾਣ ਹੈ ਜੀ ਸਰ। ਪਹਿਲਾਂ ਤਾਂ ਇੱਕ ਫੌਜੀ ਦੀ ਵਾਈਫ ਸੀ ਅਤੇ ਹੁਣ ਤਾਂ ਅਫੀਸਰ ਦੀ ਇੱਕ ਮਾਂ ਹਾਂ। ਬਹੁਤ ਅੱਛਾ ਲੱਗ ਰਿਹਾ ਮੈਨੂੰ। ਪਤਾ ਸਭ ਕੁਛ ਪਤਾ ਹੈ, ਪਰ ਇੱਕ ਬੱਚੇ ਦਾ ਸ਼ੌਕ ਹੈ ਅਤੇ ਉਹਦੇ ਵਾਸਤੇ ਫਿਰ ਇਹ ਜਿੰਨਾ ਹੀ ਫੌਜ ਤੋਂ ਦੂਰ ਜਾ ਰਿਹਾ ਸੀ ਪਹਿਲਾਂ, ਆਪਣੇ ਆਪ ਹੀ ਇਹਨੇ ਇੰਨਾ ਕੁਛ ਕਰਤਾ। ਪਹਿਲਾਂ ਇਹਨੂੰ ਅਸੀਂ ਇਹ ਪੜ੍ਹਾਈ ਵਿੱਚੋਂ ਥੋੜ੍ਹਾ ਵੀਕ ਸੀ, ਅਸੀਂ ਇਹਨੂੰ ਕਹਿੰਦੇ ਸੀ ਪੜ੍ਹ ਲੈ ਪੜ੍ਹ ਅਤੇ ਨਹੀਂ ਤਾਂ ਫੌਜ ਵਿੱਚ ਭਰਤੀ ਕਰ। ਮੈਂ ਕਹਿੰਦੇ ਫੌਜ ਵਿੱਚ ਜਾਣਾ ਹੀ ਨਹੀਂ। ਅਸੀਂ ਬਾਹਰ ਹੀ ਸੀ, ਆਪਣੇ ਆਪ ਹੀ ਇੱਥੋਂ ਚਲਾ ਗਿਆ। ਰਿਲੇਸ਼ਨ ਭਰਤੀ ਹੈਗੀ ਸੀ, ਉਹਦੇ ਵਿੱਚ ਆਪਣੇ ਆਪ ਹੀ ਜਾ ਕੇ ਅਤੇ ਇਹਨੇ ਜੁਆਇਨ ਕਰ ਲਿਆ। ਉਦੋਂ ਹੀ ਸਾਨੂੰ ਦੱਸਿਆ ਉੱਥੇ ਜਦੋਂ ਪੂਰਾ ਦੇ ਤਾ ਇਹਨੇ ਆਪਣਾ ਇੰਟਰਵਿਊ ਵਗੈਰਾ, ਉਦੋਂ ਕਹਿੰਦਾ ਕਿ ਮੰਮਾ ਮੈਂ ਤਾਂ ਸ਼ਾਇਦ ਹੋ ਹੀ ਜਾਵਾਂਗਾ ਉਹਦੇ ਵਿੱਚ। ਅਤੇ ਅਸੀਂ ਕਿਹਾ ਤੁਸੀਂ ਕਹਿੰਦੇ ਮੈਂ ਜਾਣਾ ਨਹੀਂ, ਕਹਿੰਦਾ ਨਹੀਂ ਮੈਂ ਇੱਕ ਤਾਂ ਇੱਕ ਵਾਰੀ ਆਪਣਾ ਟਰਾਇਲ ਦਿੱਤਾ, ਫਿਰ ਦੇਖਦਾ। ਪਹਿਲਾਂ ਫੌਜੀ ਬਣ ਕੇ ਆਇਆ, ਹਾਂਜੀ, ਹੁਣ ਅਫਸਰ ਬਣ ਗਿਆ। ਬਹੁਤ ਵਧੀਆ ਲੱਗਦਾ ਜੀ ਸੁਣ ਕੇ।
ਮੈਂ ਇਹਨਾਂ ਦੀ ਵਾਈਫ ਸਿੰਮੂ ਕੰਬੋਜ। ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਅਤੇ ਗਰਵ ਮਹਿਸੂਸ ਹੋ ਰਿਹਾ ਹੈ ਅਤੇ ਜਿਵੇਂ ਕਿ ਇਹਨਾਂ ਨੇ ਦੇਸ਼ ਦੀ ਸੇਵਾ ਦੀ ਕਸਮ ਖਾਈ ਹੈ ਅਤੇ ਮੈਂ ਵੀ ਆਪਣੀ ਜ਼ਿੰਮੇਵਾਰੀਆਂ ਦੀ ਕਸਮ ਖਾਂਦੀ ਹਾਂ ਕਿ ਹਮੇਸ਼ਾ ਹਮੇਸ਼ਾ ਇਹਨਾਂ ਦਾ ਸਾਥ ਦੇਵਾਂਗੀ। ਮਿਹਨਤ ਇਹਨਾਂ ਦੀ ਸੀ, ਮੈਂ ਤਾਂ ਬਸ ਆਪਣਾ ਜੋ ਹੋ ਸਕਿਆ ਮੇਰੇ ਤੋਂ ਓਨਾ ਕੀਤਾ। ਬਾਕੀ ਇਹਨਾਂ ਦੀ ਕਾਬਲੀਅਤ ਸੀ ਕਿ ਇਹਨਾਂ ਦੀ ਹਾਰਡ ਵਰਕ ਬਹੁਤ ਜ਼ਿਆਦਾ ਸੀ।